ਮਿਤੀ 18/12/2023 ਦੇ ਵਿੱਚ ਸ਼ਾਮ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਇੱਕ ਮੰਦਿਰ ਪੈਂਦਾ ਹੈ, ਸਲਾਨੀ ਦੇਵੀ ਮੰਦਿਰ। ਉੱਥੇ ਸਾਨੂੰ ਇੰਟੀਮੇਸ਼ਨ ਆਈ ਕਿ ਉੱਥੇ ਲੜਾਈ ਕਰਨੇ ਕੇ ਬਾਅਦ ਇੱਕ ਬੰਦਾ ਜਿਹਦਾ ਨਾਮ ਹੈ ਹਰਨੇਕ ਸਿੰਘ, ਇਹਨੇ ਇੱਕ ਲੇਡੀ ਸਰਿਤਾ ਦੇਵੀ ਵਾਈਫ ਆਫ ਫੂਲ ਬਾਬੂ, ਇਹਦੇ ਉੱਪਰ ਹਮਲਾ ਕੀਤਾ ਹੈ ਔਰ ਹਮਲਾ ਕਰਕੇ ਇਹਦਾ murder ਕਰਤਾ ਹੈ। ਫਿਰ ਅਸੀਂ ਇਮੀਡੀਏਟਲੀ FIR register ਕੀਤੀ, ਜਿਹੜੀ FIR number 118/2023 ਇਹ ਅਸੀਂ ਰਜਿਸਟਰ ਕੀਤੀ ਸਦਰ ਥਾਣੇ ਦੇ ਵਿੱਚ, ਹੈ ਨਾ, ਹਾਂ, ਸਦਰ kapurthala ਥਾਣੇ ਦੇ ਵਿੱਚ। ਇਹ ਜੋ ਲੇਡੀ ਔਰ ਇਹਦਾ ਹਸਬੈਂਡ ਹੈ, ਇਹ ਬਿਹਾਰ ਦੇ ਰਹਿਣੇ ਵਾਲੇ ਹੈ ਔਰ ਇੱਥੇ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਇਹ ਕਿਸੇ ਰੈਸਟੋਰੈਂਟ 'ਚ ਕੰਮ ਕਰਦੇ ਸੀ ਔਰ ਆਪਣੇ ਕੰਮ ਕਰਨ ਤੋਂ ਬਾਅਦ ਇਹ ਸ਼ਾਮ ਨੂੰ ਜਾ ਕੇ ਨਾ ਮੰਦਿਰ ਦੇ ਵਿੱਚ ਸੇਵਾ ਕਰਦੇ ਹੈ। ਇਹ ਬੰਦਾ ਜਿਹੜਾ ਹਰਨੇਕ ਸਿੰਘ ਹੈ, ਇਹ ਵੀ ਉੱਥੇ ਆਂਦਾ ਸੀ ਔਰ ਇਹ ਬੰਦੇ ਦਾ ਕੋਈ ਰਹਿਨੁਮਾ ਨਹੀਂ ਹੈ, ਇਹ ਇੱਦਾਂ ਹੀ ਰਹਿੰਦਾ ਹੈ। ਰਿਸ਼ਤੇਦਾਰ ਜ਼ਰੂਰ ਹੈ ਪਰ ਉਹਨਾਂ ਨੇ ਇਹਨੂੰ ਘਰ ਤੋਂ ਕੱਢਿਆ ਹੋਇਆ ਹੈ। ਤੋ ਇਹਦੀ ਬਹਿਨ ਕਿਤੇ ਔਰ ਰਹਿੰਦੇ ਹੈ ਦੂਰ, ਇਹਦਾ ਇੱਕ ਜੀਜਾ ਹੈ, ਉਹ ਵੀ ਰਹਿੰਦਾ ਹੈ, ਕੰਮ ਅਲੱਗ ਹੈ, ਪਰ ਇਹ ਉਸ ਦਿਨ ਉਹਨਾਂ ਦੇ ਨਾਲ ਵੀ ਲੜ ਕੇ ਆਇਆ ਹੈ। ਫਿਰ ਉੱਥੇ ਮੰਦਿਰ ਦੇ ਵਿੱਚ ਇਹਨਾਂ ਦੀ ਕੁਝ ਬਹਿਸ ਬੁਸਾਈ ਹੋਈ ਹੈ, ਫਿਰ ਬਹਿਸ ਦੇ ਨਾਲ ਇਹਨੇ ਆਪਣੀ ਉਹ ਰੋਡ ਨਾਲ ਨਾ ਉਹ ਲੇਡੀ ਕੇ ਉੱਪਰ ਹਮਲਾ ਕਰਤਾ, ਜਿਸ ਕਰਕੇ ਉਹਦੀ ਡੈਥ ਹੋ ਗਈ। ਇਹਨੂੰ ਫਿਰ ਅਸੀਂ ਅਰੈਸਟ ਆਈਡੈਂਟੀਫਾਈ ਕਰਕੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹਦੇ ਵਿੱਚ ਨਾ ਇਹਦਾ ਦਾ ਬੰਦਾ, ਸਭ ਤੋਂ ਇੰਪੋਰਟੈਂਟ ਗੱਲ ਹੈ ਨਾ ਕਿ ਇਹ ਜਿਹੜਾ ਬੰਦਾ ਹੈ ਨਾ, ਇਹ ਹੀ is like a ਵੈਂਡਰਰ। ਇਹਦੇ ਕੋਲ ਤੁਹਾਨੂੰ ਨਾ ਕੋਈ ਮੋਬਾਈਲ ਹੈਗਾ, ਨਾ ਇਹਦਾ ਕੋਈ ਪਤਾ ਹੈ ਕਿੱਥੇ। ਬੜੀ ਮਿਹਨਤ ਨਾਲ ਅਸੀਂ ਥਰੂ ਇੰਟੈਲੀਜੈਂਸ ਇਹਨੂੰ ਗ੍ਰਿਫਤਾਰ ਕੀਤਾ ਹੈ। ਐਂਡ ਇਸ ਕਰਕੇ ਨਾ ਜਿਹੜਾ ਉਹ ਸੈਂਸੇਸ਼ਨਲ ਲੋਕੀ ਕਹਿ ਰਹੇ ਸੀ ਕਿ ਮੰਦਿਰ ਦੇ ਵਿੱਚ ਇੱਕ ਡੈਥ ਹੋ ਗਈ ਹੈ, ਸਾਡੇ ਵਾਸਤੇ ਇਹ ਮੁਕੱਦਮਾ ਬੜਾ ਇੰਪੋਰਟੈਂਟ ਸੀ ਕਿ ਇਹ ਬੰਦੇ ਨੂੰ ਅਸੀਂ ਗ੍ਰਿਫਤਾਰ ਕਰੀਏ।
ਮੈਡਮ, ਕੁਝ ਨਸ਼ੇ ਦਾ ਆਦੀ ਸੀ ਇਹ?
ਨਹੀਂ, ਅਸੀਂ ਵੀ ਆਰ ਵੈਰੀਫਾਈਂਗ it ਕਿ ਡਿਊਰਿੰਗ ਇਨਵੈਸਟੀਗੇਸ਼ਨ ਹੀ ਪਤਾ ਲੱਗੇਗਾ ਹੁਣ ਇਹਦਾ ਸਾਰਾ।
ਮੈਂ ਬਹਿਸ ਦਾ ਕਾਰਨ ਕੀ ਸੀ ਕਿ ਜਿਹੜਾ ਇੰਨਾ ਇੱਥੋਂ ਤੱਕ?
ਵੀ ਆਰ ਸਟਿਲ ਵੈਰੀਫਾਈਂਗ ਕਿ ਬਹਿਸ ਦਾ ਕਾਰਨ ਕੀ ਸੀ ਮੰਦਿਰ ਦੇ ਵਿੱਚ, ਹੈ ਨਾ, ਜਿਹੜਾ ਬਾਕੀ ਜੋ ਡਿਊਰਿੰਗ ਇਨਵੈਸਟੀਗੇਸ਼ਨ ਆਇਆ ਉਹਦੇ ਨਾਲ।
ਮੈਂ ਜਿਹੜਾ ਤੁਸੀਂ ਕਹਿੰਦੇ ਕਿ ਘਰੋਂ ਬਾਹਰ ਰਹਿੰਦਾ ਸੀ, ਕਾਰਨ ਕੀ ਸੀ ਕਿ ਦਿਮਾਗੀ ਹਾਲਤ ਖਰਾਬ ਹੈ ਕਿਸ ਤਰ੍ਹਾਂ?
ਨਹੀਂ, ਇੱਦਾਂ ਨਹੀਂ ਹੈ, ਨਾਟ ਦਿਮਾਗੀ ਹਾਲਤ ਖਰਾਬ, ਬਟ ਪੇਰੈਂਟਸ ਕੀ ਪਹਿਲੇ ਡੈਥ ਹੋ ਚੁੱਕੀ ਥੀ तो और बहन ਕੇ ਘਰ ਤੁਸੀਂ ਕਿੰਨਾ ਰਹਿ ਸਕਦੇ ਹੋ ਔਰ ਝਗੜਾ ਜਾ ਕੇ ਕਰੋਗੇ ਤਾਂ ਫਿਰ ਘਰ ਵਾਲੋਂ ਨੇ ਵੀ ਨਹੀਂ ਰੱਖਣਾ ਹੈ। ਤਾਂ ਇੱਦਾਂ ਹੈ ਕਿ ਲੜਦਾ ਝਗੜਦਾ ਸੀ, ਇਸ ਕਰਕੇ ਘਰੇ ਨਹੀਂ ਰੱਖਦੇ ਸੀ।
ਮੈਡਮ, ਇਹਨਾਂ ਨੂੰ ਕੋਈ ਪ੍ਰੋਫਾਈਲ?
ਕੰਮਕਾਰ ਕੋਈ ਕਰਦਾ?
ਨਹੀਂ, ਕੋਈ ਰੰਜਿਸ਼ ਨਹੀਂ।
ਪ੍ਰੋਫਾਈਲ ਇਹਦੀ?
ਇਹਦੀ ਪ੍ਰੋਫਾਈਲ ਹੈ, ਹੀ ਡਸਨਟ have any ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਇਹਦਾ। I think it just ਕਿ ਸ਼ਾਇਦ ਮੇਬੀ ਫਿਟ ਆਫ ਰੇਜ ਜਾਂ ਕੋਈ ਲੜਾਈ ਦੇ ਦੌਰਾਨ ਇੱਦਾਂ ਮੇਬੀ ਗੁੱਸਾ ਕਰਕੇ ਮੇਬੀ ਹੀ ਕਿਲਡ ਹਰ।
ਮੈਂ ਕਾਰਨ ਕੀ ਪਤਾ ਕਾਰਨ?
ਕਾਰਨ ਵੀ ਆਰ ਇਨਵੈਸਟੀਗੇਟਿੰਗ।
ਤੇ ਮੈਡਮ, ਜਿਹੜੇ ਦੋ ਫੜੇ
ਮੈਡਮ, ਜਿਹੜਾ ਦੂਸਰਾ ਮਾਮਲਾ, ਕੀ ਮਾਮਲਾ ਵਾ ਦੂਸਰੇ ਮਾਮਲੇ 'ਚ ਜਿਹੜਾ ਆਰੋਪੀ
ਦੂਸਰਾ ਮਾਮਲਾ ਇਹ ਹੈ ਕਿ ਪਿੱਛੇ ਵੀ ਨਾ ਅਸੀਂ ਇੱਦਾਂ ਦੇ ਬੰਦੇ ਗ੍ਰਿਫਤਾਰ ਕੀਤੇ ਸੀ ਜਿਹੜੇ ਨਾ ਟਰਾਂਸਫਾਰਮਰ ਦਾ ਆਇਲ ਚੁਰਾ ਲੈਂਦੇ ਹੈ ਔਰ ਕਾਫੀ ਮਾਤਰਾ ਮੇਂ ਉन्हें ਵੇਚ ਕੇ ਨਾ ਪੈਸੇ ਕਮਾਉਂਦੇ ਹੈ। ਇੱਦਾਂ ਦੇ ਚੋਰ ਕਾਫੀ ਪਿੱਛੇ ਅਸੀਂ ਫੜੇ ਹੈ। ਪੀਰੇ ਪਿੱਛੇ ਇੱਕ ਗੈਂਗ ਪੂਰਾ ਅਸੀਂ ਫੜਿਆ ਸੀ, ਪਿੱਛੇ ਵੀ ਮੈਂ ਬਰੀਫਿੰਗ ਕੀਤੀ ਸੀ। ਕੱਲ ਵੀ ਅਸੀਂ ਇੱਦਾਂ ਦੇ ਦੋ ਚੋਰ ਫੜੇ ਹੈ, ਮੌਕੇ ਤੇ ਹੀ ਫੜੇ ਹੈ, ਜਿਹੜੇ ਨਾ ਟਰਾਂਸਫਾਰਮਰ ਦਾ ਆਇਲ ਚੋਰੀ ਕਰਦੇ ਹੈ। ਇਹ ਦੋਨੋਂ ਬੰਦੇ ਸਾਡੇ ਹੈਬਿਚੁਅਲ ਅਫੈਂਡਰ ਹੈ, ਇਹਨਾਂ ਦੇ ਉੱਪਰ ਪਹਿਲੇ ਵੀ ਪਰਚੇ ਦਰਜ ਹੈ। ਇੱਕ ਬੰਦਾ ਹੈ ਸੁਰਿੰਦਰ ਸਿੰਘ, ਇਹ ਵੀ ਬੂਟਾ ਪਿੰਡ ਦਾ ਰਹਿਣ ਵਾਲਾ ਹੈ। ਦੂਜਾ ਸ਼ਿੰਦਾ ਸਿੰਘ, ਇਹ ਵੀ ਬੂਟਾ ਪਿੰਡ ਦਾ ਰਹਿਣ ਵਾਲਾ ਹੈ। ਸੁਰਿੰਦਰ ਕੇ ਉੱਪਰ ਤਿੰਨ ਪਰਚੇ ਦਰਜ ਹੈ ਔਰ ਸ਼ਿੰਦਾ ਦੇ ਉੱਪਰ ਦੋ ਪਰਚੇ ਦਰਜ ਹੈ। ਇਹਨਾਂ ਦੋਨੋਂ ਨੂੰ ਅਸੀਂ ਗ੍ਰਿਫਤਾਰ ਕਰਕੇ ਥਾਣੇ ਸੁਬਾਨਪੁਰ ਮੇਂ FIR number 186 ਦਰਜ ਕੀਤੀ ਹੈ।
ਇਹ ਟਰਾਂਸਫਾਰਮਰ ਤੋਂ ਜਿਹੜਾ ਤੇਲ ਚੋਰੀ ਜਾ ਰਿਹਾ ਸੀ, ਕਿਸ ਥਾਂ ਤੋਂ, ਕਿਸ ਜਗ੍ਹਾ ਦੇ ਉੱਪਰ ਕਰ ਰਿਹਾ ਸੀ, ਜਦੋਂ ਤੁਸੀਂ ਮੌਕੇ ਦੇ ਉੱਪਰ ਇਹਨੂੰ ਫੜਿਆ ਇਹਨੂੰ?
ਮੈਡਮ ਇਹ
That I we can't disclose it ਹੈ ਨਾ।
ਮੈਡਮ, ਇਹ ਕੋਈ ਨਸ਼ੇ ਵਗੈਰਾ ਦੀ ਵੀ ਆ?
नहीं, नशे के तो that is again medical में देखते हैं तो क्या आता है।
ਮੈਡਮ, ਕਦੋਂ ਤੋਂ ਕਰ ਰਹੇ ਕੰਮ, ਕਿੰਨੇ ਕੁ ਦੇਰ ਹੋਈ ਕੰਮ ਕਰਦੇ
ਮਤਲਬ ਇਹਨਾਂ ਦਾ ਬੈਕਗ੍ਰਾਉਂਡ, ਮਤਲਬ ਕਿੰਨੇ ਕੁ ਪਰਚੇ ਦਰਜ ਹੈਗੇ?
पीछे पहले भी इनके ऊपर पर्चे दर्ज है, ਮੈਂ ਦੱਸਤਾ ਤੁਹਾਨੂੰ, दोनों के ऊपर तीन तीन, दो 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 पर्चे दर्ज हैं पहले भी इसी तरह जो
ਮੈਮ, ਸਾਰੇ ਚੋਰੀ ਦੇ ਕਿ ਐਨਡੀਪੀਐਸ ਦੇ?
ਮੈਡਮ, ਕੋਈ ਪਿੱਛੇ ਵੱਡਾ ਗਰੋਹ ਇਹਨਾਂ ਦੇ?
ਆਲ ਚੋਰ। ਪਿੱਛੇ ਅਸੀਂ ਨਾ ਫੜਿਆ ਹੈ ਆਲਰੇਡੀ, ਇੱਕ ਗਰੁੱਪ ਅਸੀਂ ਪੈਸੇ ਪਿੱਛੇ ਫੜਿਆ ਹੋਇਆ ਹੈ। ਇਹ ਸਭ ਆਪਸ ਤੇ ਲਿੰਕਡ ਹੀ ਹੈ। ਬਾਕੀ ਅਸੀਂ ਐਸਟੈਬਲਿਸ਼ ਕਰਾਂਗੇ ਕਿ ਇਹਨਾਂ ਦੇ ਉਸ ਗਰੁੱਪ ਦੇ ਨਾਲ ਕੀ ਲਿੰਕਡ ਹੈ, ਮੇਬੀ ਇੱਕੋ ਹੀ ਗਿਰੋਹ ਦੇ ਹੋਂ ਸਾਰੇ।
ਮੈਂ ਕਿੱਥੇ ਜਿਹੜਾ ਵੇਚਦੇ ਹੈਗੇ ਤੇਲ ਇਹ ਕੁਛ?
ਵੈਰੀਫਾਈ ਕਰਕੇ ਦੱਸਦੇ ਹਾਂ ਕਿ ਕਿੱਥੇ ਮਾਰਕੀਟ।
ਮੈਡਮ, ਜਿਹੜੇ ਹੁਣ ਦੋ ਫੜੇ ਆ, ਇਹ ਦੋ ਹੀ ਹੈ ਕਿ ਇਹ ਹੋਰ ਵੀ ਇਹਨਾਂ ਦੇ ਨਾਲ ਕੰਮ ਕਰਦੇ ਬੰਦੇ?
ਪੁੱਛਗਿੱਛ ਕरेंगे तो पਤਾ ਲੱਗੇਗਾ ਅੱਗੇ, ਮੇਬੀ और ਵੀ ਇਹਨਾਂ ਦਾ ਗੈਂਗ ਹੋ, ਕਿਉਂਕਿ ਪਿੱਛੇ ਵੀ ਅਸੀਂ ਬੜੇ ਬੰਦੇ ਫੜੇ ਹੈ ਔਰ ਉਹਨਾਂ ਨੇ ਤਾਂ ਬਹੁਤ ਹੀ ਮਾਤਰਾ ਮੇਂ I think ਤੇਲ 10,000 ਲੀਟਰ ਕੁਝ ਵੇਚਿਆ ਸੀ, ਤਾਂ we'll have to verify.
Madam, ਪਹਿਲਾਂ ਵੀ ਜਿੱਦਾਂ ਇਹਨਾਂ ਦੇ ਪਰਚੇ ਦਰਜ ਹੈਗੇ ਆ ਤੇ ਪਾਰਟ ਆਫ the investigation ਇਹ ਪਤਾ ਹੀ ਨਹੀਂ ਲੱਗਾ ਅਜੇ ਤੱਕ ਕਿ ਕਿੱਥੇ ਵੇਚਦੇ ਸੀਗੇ?
ਨਹੀਂ, ਵੀ ਆਰ ਵੈਰੀਫਾਈਂਗ। ਅਸੀਂ ਨਾ ਪਿੱਛੇ ਵੀ ਜੋ ਪਰਚਾ ਦਰਜ ਕੀਤਾ ਹੈ, ਉਹਦੇ ਵਿੱਚ ਵੀ ਅਸੀਂ ਨਾ ਉਹਨਾਂ ਬੰਦਿਆਂ ਨੂੰ ਵੀ ਨਾਮਜ਼ਦ ਕੀਤਾ ਜੋ ਚੋਰੀ ਕਾ ਮਾਲ ਖਰੀਦਦੇ ਹੈ। ਇਹ ਪਹਿਲਾ ਇਨਸੀਡੈਂਟ ਨਹੀਂ, ਅਸੀਂ ਸਾਰੇ ਜਿੰਨੇ ਵੀ ਇਨਸੀਡੈਂਟ ਸਾਰੇ ਇੱਥੇ ਟਰੇਸ ਹੋਏ ਹੈ, ਉਹ ਸਾਰੇ ਨਾ ਵਨ ਔਰ ਸੈਕਿੰਡ ਲਾਈਨ ਆਫ ਹੈਗੇ। ਇੱਦਾਂ ਨਹੀਂ ਹੈ ਕਿ ਸਾਡੇ ਕੋਲ ਮਤਲਬ ਅਚਾਨਕ ਕੋਈ ਪਿੱਛੇ ਕੋਈ ਕੇਸ ਹੁਆ, ਉਹਦੇ ਵਿੱਚ ਤਫਤੀਸ਼ ਦੇ ਵਿੱਚ ਕਿਸੇ ਦੂਸਰੇ ਚੋਰ ਦਾ ਨਾਮ ਆਇਆ, ਉਹਨੂੰ ਅਸੀਂ ਫੜਿਆ, ਫਿਰ ਉਹਦੇ ਆਗੇ ਅਸੀਂ ਚੱਲੇ, ਤਾਂ ਇਹ ਸਭ ਆਪਸ ਵਿੱਚ ਲਿੰਕਡ ਹੈ। ਇੱਦਾਂ ਕੋਈ it is not like ਕਿ ਮਤਲਬ ਵੀ are doing ਕਿ ਔਨ the spot ਪਤਾ ਲੱਗ ਗਿਆ।
ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡਾ ਖੁਲਾਸਾ ਹੋ ਸਕਦਾ?
ਹਾਂ, ਵੀ are doing it, ਹੈ ਨਾ। ਪਿੱਛੇ ਵੀ ਅਸੀਂ ਕਾਫੀ ਗੈਂਗ ਫੜ ਰਹੇ ਹਾਂ। ਜਿੰਨੇ ਵੀ ਚੋਰ ਹੈ, ਇਹ ਚੋਰੀ ਇੱਕ ਡਿਸਟ੍ਰਿਕਟ ਤੇ ਨਹੀਂ ਕਰਦੇ ਹੈ, ਇਹ ਆਸ-ਪਾਸ ਕੇ ਏਰੀਆ ਦੇ ਵਿੱਚ ਵੀ ਕਰਦੇ ਹੈ। ਅਸੀਂ ਜੋ ਨੀਅਰ ਨੇਬਰਿੰਗ ਡਿਸਟ੍ਰਿਕਟ ਹੈ, ਉੱਥੇ ਵੀ ਅਸੀਂ ਫਲੈਸ਼ ਕਰਦੇ ਹਾਂ। ਕਈ ਵਾਰੀ ਇਨਕੇ ਉੱਪਰ ਜੋ ਪਰਚੇ ਹੈ, ਉਹ ਨੇਬਰਿੰਗ ਡਿਸਟ੍ਰਿਕਟ ਮੇਂ ਵੀ ਹੁੰਦੇ ਹੈ, ਕਈ ਵਾਰੀ ਪਤਾ ਨਹੀਂ ਲੱਗਦਾ ਹੈ, it doesn't happen.